ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The T V N R I ਤੇ ਮੈਂ ਹਾਂ ਸੰਤੋਖ ਸਿੰਘ ਪੰਨੂ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz। ਦਰਸ਼ਕੋ, ਚੋਣਾਂ ਦਾ ਦਿਨ ਚੱਲ ਰਹੇ ਨੇ ਤੇ ਸਾਰੀਆਂ ਪਾਰਟੀਆਂ ਪ੍ਰਚਾਰ ਵਾਸਤੇ ਪੂਰਾ ਆਪਣਾ ਟਿੱਲ ਲਾ ਰਹੀਆਂ ਨੇ। ਜੇ ਆਪਾਂ ਨੈਸ਼ਨਲ ਪੱਧਰ ਤੇ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਾ ਪ੍ਰਚਾਰ ਕਰਨ ਤੋਂ ਕੁਤਾਹੀ ਨਹੀਂ ਕਰ ਰਹੀ, ਹਰ ਤਰ੍ਹਾਂ ਦਾ ਪ੍ਰਚਾਰ ਕਰ ਰਹੀ ਹੈ। ਜਿੱਥੇ ਸੋਸ਼ਲ ਮੀਡੀਆ ਨੂੰ ਵਰਤ ਰਹੀ ਹੈ, ਨਾਲ ਦੀ ਨਾਲ ਜਿਹੜੀਆਂ ਰੀਲਾਂ ਨੇ ਉਹ ਵੀ ਬੜੇ ਵੱਡੇ ਪੱਧਰ ਤੇ ਪਾ ਰਹੀ ਆ, ਤਾਂ ਕਿ ਲੋਕਾਂ ਦੇ ਤੱਕ ਪਾਰਟੀ ਦੇ ਜਿਹੜੇ ਪ੍ਰੋਗਰਾਮ ਆ, ਜੋ ਪਾਰਟੀ ਦੇ ਮੈਨੀਫੈਸਟੋ ਆ, ਜੋ ਪਾਰਟੀ ਕਹਿੰਦੀ ਆ, ਉਹ ਆਵਾਜ਼ ਜਿਹੜੀ ਲੋਕਾਂ ਤੱਕ ਪਹੁੰਚ ਸਕੇ ਤੇ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲਈਆਂ ਜਾ ਸਕਣ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਤੇ ਆਪਣੇ ਆਮ ਆਦਮੀ ਪਾਰਟੀ ਨੇ ਪੂਰਾ ਟਿੱਲ ਲਾਇਆ ਹੋਇਆ। ਪੰਜਾਬ ਦੇ ਮੁੱਖ ਮੰਤਰੀ Bhagwant Mann ਬਹੁਤ ਸਾਰੇ ਹਲਕਿਆਂ ਦੇ ਵਿੱਚ ਰੋਡ ਸ਼ੋਅ ਕਰ ਚੁੱਕੇ ਨੇ ਤੇ ਲਗਾਤਾਰ ਸਰਗਰਮ ਨੇ। ਇਸ ਤੋਂ ਇਲਾਵਾ ਉਹ ਪੰਜਾਬ ਤੋਂ ਬਾਹਰ ਵੀ ਪ੍ਰਚਾਰ ਕਰਨ ਵਾਸਤੇ ਜਾਂਦੇ ਆ। ਤੇ ਹੁਣ ਜਦੋਂ ਜਿਹੜਾ ਰਾਸ਼ਟਰੀ ਕਨਵੀਨਰ ਆ ਆਮ ਆਦਮੀ ਪਾਰਟੀ ਦਾ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਚੁੱਕੀ ਆ ਤੇ ਉਹ ਵੀ ਕੱਲ੍ਹ ਨੂੰ ਪੰਜਾਬ ਦੇ ਵਿੱਚ ਆ ਰਹੇ ਆ ਤੇ ਵੱਖ-ਵੱਖ ਥਾਵਾਂ ਤੇ ਉਹ ਪ੍ਰਚਾਰ ਕਰਨਗੇ। ਇਸ ਤੋਂ ਇਲਾਵਾ ਜਿਹੜੀ ਆਮ ਆਦਮੀ ਪਾਰਟੀ ਆ ਸੋਸ਼ਲ ਮੀਡੀਆ ਦਾ ਵੀ ਸਹਾਰਾ ਲੈ ਰਹੀ ਆ ਤੇ ਨਾਲ ਦੀ ਨਾਲ ਜਿਹੜਾ ਪ੍ਰਿੰਟ ਮੀਡੀਆ ਉਸ ਦਾ ਵੀ ਬੜੇ ਵੱਡੇ ਪੱਧਰ ਤੇ ਸਹਾਰਾ ਜਿਹੜਾ ਲਿਆ ਜਾ ਰਿਹਾ ਕਿ ਆਪਣੀ ਗੱਲ ਲੋਕਾਂ ਤੱਕ ਪਹੁੰਚਾਈ ਜਾਵੇ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਇਹ ਕਰ ਰਹੀ ਆ ਵੀ ਅਸੀਂ ਵਿਕਾਸ ਦੇ ਨਾਂ ਤੇ ਲੋਕਾਂ ਦੇ ਕੋਲੋਂ ਵੋਟਾਂ ਮੰਗਣੀਆਂ ਨੇ, ਤੇ ਕਾਂਗਰਸ ਪਾਰਟੀ ਵੀ ਇਸੇ ਤਰ੍ਹਾਂ ਹੀ ਕਰ ਰਹੀ ਆ, ਵੱਖ-ਵੱਖ ਰੈਲੀਆਂ ਕਰ ਰਹੀ ਆ। ਤੇ ਪਰ ਜੇ ਆਪਾਂ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ Shiromani Akali Dal, ਉਸ ਦੀ ਗੱਲ ਕਰੀਏ ਤੇ ਉਹ ਇਸ ਪ੍ਰਚਾਰ ਦੇ ਵਿੱਚ ਪਛੜਦਾ ਜਿਹੜਾ ਨਜ਼ਰ ਆ ਰਿਹਾ। ਜਦੋਂ ਅੱਜ ਤੋਂ ਪਹਿਲਾਂ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਰਹੀਆਂ ਨੇ, ਉਦੋਂ ਜਦੋਂ ਵੋਟਾਂ ਉਮੀਦਵਾਰ ਖੜ੍ਹੇ ਕਰਨ ਦੀ ਗੱਲ ਹੁੰਦੀ ਸੀ ਤਾਂ ਸਭ ਤੋਂ ਪਹਿਲਾਂ ਜਿਹੜਾ ਮੈਨੂੰ ਲੱਗਦਾ ਵੀ Shiromani Akali Dal ਆਪਣੇ ਉਮੀਦਵਾਰ ਖੜ੍ਹੇ ਕਰ ਦਿੰਦਾ ਸੀ, ਕਿਉਂਕਿ ਉਹਨਾਂ ਨੇ ਬਹੁਤੀਆਂ ਮਨਜ਼ੂਰੀਆਂ ਨਹੀਂ ਸੀ ਲੈਣੀਆਂ ਹੁੰਦੀਆਂ। ਤੇ ਜਿਹੜੀਆਂ ਦੂਸਰੀਆਂ ਪਾਰਟੀਆਂ ਸੀ, ਕਾਂਗਰਸ ਪਾਰਟੀ ਸੀ, ਉਹਨਾਂ ਦੀ ਪਹਿਲਾਂ ਸਟੇਟ ਬੋਡੀ ਨੇ ਪਾਸ ਕਰਨਾ ਹੁੰਦਾ, ਫਿਰ ਨੈਸ਼ਨਲ ਪੱਧਰ ਤੇ, ਤੇ ਕਈ ਪ੍ਰਕਿਰਿਆ ਦੇ ਵਿੱਚ ਲੰਘ ਕੇ ਜਿਹੜੇ ਉਹਨਾਂ ਦੇ ਉਮੀਦਵਾਰ ਤੈਅ ਹੋਣੇ ਹੁੰਦੇ ਆ, ਤੇ ਉਹ ਹਮੇਸ਼ਾ ਹੀ ਉਮੀਦਵਾਰ ਐਲਾਨ ਕਰਨ ਦੇ ਵਿੱਚ ਪਛੜ ਜਾਂਦੇ ਸੀ। ਤੇ ਇਸ ਵਾਰ ਜਿਹੜਾ Shiromani Akali Dal ਵੀ ਪਛੜਿਆ ਰਿਹਾ ਵਾ, ਭਾਵੇਂ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪਹਿਲ ਕੀਤੀ ਆ ਤੇ ਉਸਨੇ ਜ਼ਿਆਦਾ ਉਮੀਦਵਾਰ ਜਿਹੜੇ ਆਪਣੇ ਐਲਾਨ ਦਿੱਤੇ ਸੀਗੇ, ਤੇ ਕੁਝ ਕੁ ਉਮੀਦਵਾਰ ਭਾਵੇਂ ਭਾਜਪਾ ਨੇ ਵੀ ਅਖੀਰ ਦੇ ਵਿੱਚ ਤੇ ਕਾਂਗਰਸ ਨੇ ਵੀ ਆਖਰੀ ਦਿਨਾਂ ਦੇ ਵਿੱਚ ਜਿਹੜੇ ਐਲਾਨੇ ਨੇ, ਪਰ ਉਸ ਤੋਂ ਵੀ ਜਿਹੜਾ Shiromani Akali Dal ਆ ਪਿੱਛੇ ਰਹਿ ਗਿਆ। ਜੇ ਆਪਾਂ ਪ੍ਰਚਾਰ ਦੀ ਗੱਲ ਕਰੀਏ ਤੇ ਪ੍ਰਚਾਰ ਦੇ ਵਿੱਚ ਵੀ ਜਿਹੜੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, sukhbir badal ਤੋਂ ਬਾਅਦ ਜਿਵੇਂ ਸੁਖਦੇਵ ਸਿੰਘ ਢੀਂਡਸਾ ਵਾ, ਬਿਕਰਮਜੀਤ ਜੀਤ ਸਿੰਘ ਮਜੀਠੀਆ ਵਾ, ਤੇ ਬਿਕਰਮ ਸਿੰਘ ਮਜੀਠੀਆ ਵੀ ਕਿਤੇ ਕਿਤੇ ਹੀ ਜਿਹੜੇ ਆ ਉਹ ਨਜ਼ਰ ਆਉਂਦੇ ਆ, ਹਰੇਕ ਰੈਲੀ ਦੇ ਵਿੱਚ ਨਹੀਂ। ਹਾਂ, ਕੁਝ ਕੁ ਰੈਲੀਆਂ ਉਹਨਾਂ ਨੇ ਜ਼ਰੂਰ ਕੀਤੀਆਂ ਨੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ, ਤੇ ਪਰ ਜਿਸ ਤਰ੍ਹਾਂ ਸਟਾਰ ਪ੍ਰਚਾਰਕ ਗਿਣੇ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਉਸ ਤਰ੍ਹਾਂ ਉਹ ਪੰਜਾਬ ਦੇ ਵਿੱਚ ਜਿਹੜਾ ਨਹੀਂ ਵਿਚਰੇ। ਮੈਨੂੰ ਲੱਗਦਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹ ਆਪਣੀ ਹੋਂਦ ਬਚਾਉਣ ਨੂੰ ਜਿਹੜਾ ਇਸ ਵੇਲੇ ਲੜਾਈ ਲੜ ਰਹੀ ਆ। ਇਸ ਦੇ ਮੁਕਾਬਲਾ ਤਾਂ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਉਹ ਸਗੋਂ ਪ੍ਰਚਾਰ ਦੇ ਵਿੱਚ ਇਹਨਾਂ ਦੇ ਨਾਲੋਂ ਜਿਹੜਾ ਬਾਜੀ ਮਾਰ ਰਿਹਾ ਵਾ, ਆਪਣੀ ਗੱਲ ਜਿਹੜੀ ਆ ਲੋਕਾਂ ਦੇ ਤੱਕ ਪਹੁੰਚਾ ਰਿਹਾ ਵਾ। ਤੇ ਇਹਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਸੁਖਬੀਰ ਸਿੰਘ ਬਾਦਲ ਜ਼ਰੂਰ ਪਹਿਲਾਂ ਤਾਂ ਇਹਨਾਂ ਨੇ ਯਾਤਰਾ ਆਪਦੀ ਮਹਾਂਪੂਰੀ ਕੀਤੀ ਆ, ਤੇ ਹੁਣ ਜਿਹੜਾ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ, ਤੇ ਸਾਰਿਆਂ ਹਲਕਿਆਂ ਦੇ ਵਿੱਚ ਉਸ ਢੰਗ ਦਾ ਪ੍ਰਚਾਰ ਨਹੀਂ ਚੱਲ ਰਿਹਾ ਜਿਸ ਢੰਗ ਦਾ ਪ੍ਰਚਾਰ ਇਹਨਾਂ ਚੋਣਾਂ ਦੇ ਵਿੱਚ ਹੋਣਾ ਚਾਹੀਦਾ। ਹਾਲਾਂਕਿ ਇਸ ਵਾਰ ਜਿਹੜੀਆਂ ਪੰਜਾਬ ਦੀਆਂ ਕਾਫੀ ਚਿਰ ਬਾਅਦ ਨਿਵੇਕਲੇ ਕਿਸਮ ਦੀਆਂ ਚੋਣਾਂ ਹੋ ਰਹੀਆਂ, ਉਹ ਇਸ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਤੇ bjp ਅਲੱਗ-ਅਲੱਗ ਤੌਰ ਤੇ ਜਿਹੜੀਆਂ ਇਲੈਕਸ਼ਨਾਂ ਲੜ ਰਹੇ ਨੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਜਿਹੜੀ ਆ, congress ਪਾਰਟੀ ਆ ਤੇ ਭਾਰਤੀ ਜਨਤਾ ਪਾਰਟੀ ਵੀ ਆਪਣੇ ਬਲਬੂਤੇ ਦੇ ਨਾਲ ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਬਾਅਦ ਇਲੈਕਸ਼ਨਾਂ ਜਿਹੜੀਆਂ ਲੜ ਰਹੀ ਆ। ਇਸ ਕਰਕੇ ਜਿਹੜੇ ਚੋਣ ਮੁਕਾਬਲੇ ਨੇ ਉਹ ਵੀ ਬੜੇ ਅਜੀਬ ਕਿਸਮ ਦੇ ਹੋਣਗੇ। ਕੋਈ ਜਿੱਤ ਹਾਰ ਕਈ ਹਲਕਿਆਂ ਦੇ ਵਿੱਚ ਹੋ ਸਕਦਾ ਹੈ ਬਹੁਤ ਥੋੜ੍ਹੇ ਮਾਰਜਨ ਤੇ ਜਿੱਤ ਹਾਰ ਹੋਵੇ, ਕਿਉਂਕਿ ਵੋਟਾਂ ਦੀ ਜਿਹੜੀ ਵੰਡ ਆ ਉਹ ਹੋਣੀ ਆ। ਪਰ ਆਪਣੀ ਗੱਲ ਜਿਹੜੀ ਆ ਲੋਕਾਂ ਦੇ ਤੱਕ ਪਹੁੰਚਾਉਣੀ ਉਮੀਦਵਾਰਾਂ ਦਾ ਇਹ ਉਹਨਾਂ ਦਾ ਹੱਕ ਵੀ ਹੁੰਦਾ, ਤੇ ਕਿਸ ਢੰਗ ਦੇ ਨਾਲ ਪਹੁੰਚਾਉਂਦੇ ਆ ਇਹ ਜ਼ਰੂਰ ਵੇਖਣਾ ਹੁੰਦਾ। ਕਈ ਵਾਰ ਅੱਗੇ ਹੁੰਦਾ ਸੀਗਾ ਵੀ ਇੰਨੇ ਕਮਿਊਨੀਕੇਸ਼ਨ ਦੇ ਸਾਧਨ ਨਹੀਂ ਹੁੰਦੇ, ਲੋਕ ਨਾਟਕਾਂ ਦੇ ਰਾਹੀਂ, ਨੁੱਕੜ ਨਾਟਕਾਂ ਦੇ ਰਾਹੀਂ ਜਿਹੜੀਆਂ ਪਾਰਟੀਆਂ ਆਪਣੀ ਗੱਲ ਕਰਦੀਆਂ ਹੁੰਦੀਆਂ ਸੀ, ਜਿਹੜੀਆਂ ਖੱਬੀਆਂ ਪਾਰਟੀਆਂ ਉਹ ਪਿੰਡਾਂ ਦੇ ਵਿੱਚ ਜਿਹੜੇ ਡਰਾਮੇ ਕਰਕੇ ਆਪਣੀ ਜਿਹੜੀ ਗੱਲ ਆ ਲੋਕਾਂ ਤੱਕ ਪਹੁੰਚਾਉਂਦੇ ਸੀ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਉਂਕਿ ਸਮਾਂ ਜਿਹੜਾ ਬਦਲ ਚੁੱਕਿਆ ਹੈ, ਤੇ ਉਸ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਛੜਿਆ ਹੋਇਆ ਜਿਹੜਾ ਨਜ਼ਰ ਆ ਰਿਹਾ। ਹਾਲਾਂਕਿ ਜਿਹੜੀ ਖੇਤਰੀ ਪਾਰਟੀ ਸੀ ਪੰਜਾਬ ਦੀ, ਬੜੀਆਂ ਵੱਡੀਆਂ ਕੁਰਬਾਨੀਆਂ ਵੀ ਰਹੀਆਂ ਨੇ, ਕਿਸੇ ਟਾਈਮ ਤੇ ਬੜੇ ਵੱਡੇ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਨੇ ਲੜੇ ਨੇ, ਤੇ ਪਰ ਜਿਸ ਤਰ੍ਹਾਂ ਹੁਣ ਇਉਂ ਲੱਗਦਾ ਵੀ ਇੱਕ ਪਰਿਵਾਰ ਦੀ ਸਰਦਾਰੀ ਵਾਲਾ ਹੀ ਸ਼੍ਰੋਮਣੀ ਅਕਾਲੀ ਦਲ ਬਣ ਕੇ ਰਹਿ ਗਿਆ। ਭਾਵੇਂ ਕਿ ਜਿਹੜੇ ਰੁੱਸੇ ਹੋਏ ਸੀਗੇ ਅਕਾਲੀ ਦਲ ਤੋਂ ਸੁਖਦੇਵ ਸਿੰਘ ਢੀਂਡਸਾ ਜੀ, ਬੀਬੀ ਜਗੀਰ ਕੌਰ ਜੀ, ਉਹ ਵਾਪਸ ਆ ਗਏ ਨੇ, ਪਰ ਫਿਰ ਵੀ ਇਉਂ ਲੱਗਦਾ ਵੀ ਜਿਵੇਂ ਢੀਂਡਸਾ ਜੀ ਵਾਪਸ ਤਾਂ ਸ਼੍ਰੋਮਣੀ ਅਕਾਲੀ ਦਲ 'ਚ ਆ ਗਏ, ਪਰ ਪੂਰੇ ਤੌਰ ਤੇ ਅਕਾਲੀ ਦਲ ਦੇ ਨਾਲ ਉਹ ਤੁਰੇ ਨਹੀਂ ਗੇ, ਉਹਨਾਂ ਉਹਨਾਂ ਨੇ ਉਹ ਪ੍ਰਚਾਰ ਨਹੀਂ ਕਰ ਰਹੇ, ਕਿਉਂਕਿ ਸੰਗਰੂਰ ਦੀ ਸੀਟ ਨੂੰ ਲੈ ਕੇ ਵੀ ਇਹ ਅੰਦਾਜ਼ਾ ਲਾਉਂਦੇ ਲੋਕ ਵੀ ਲਾਉਂਦੇ ਸੀਗੇ ਵੀ ਢੀਂਡਸਾ ਪਰਿਵਾਰ ਨੂੰ ਦਿੱਤੀ ਜਾਊਗੀ ਜਾਂ ਸੁਖਦੇਵ ਸਿੰਘ ਢੀਂਡਸਾ ਆਪ ਲੜਨਗੇ ਜਾਂ ਉਹਨਾਂ ਦਾ ਲੜਕਾ ਲੜੇਗਾ ਲੜੇਗਾ, ਪਰ ਉਹ ਸੀਟ ਕਿਸੇ ਹੋਰ ਨੂੰ ਦੇਣ ਕਰਕੇ ਤੇ ਉਹ ਮੈਨੂੰ ਲੱਗਦਾ ਵੀ ਚੁੱਪ ਕਰਕੇ ਘਰੇ ਬੈਠੇ ਨੇ। ਹਾਂ, ਭਾਰਤੀ ਜਨਤਾ ਪਾਰਟੀ ਆਪਣੀ ਪੂਰੀ ਢਿੱਲ ਲਾ ਰਹੀ ਆ ਪ੍ਰਚਾਰ ਦੇ ਵਿੱਚ, ਪਰ ਉਹਨਾਂ ਨੂੰ ਜਿਹੜੇ ਕਿਸਾਨ ਆ ਉਹਨਾਂ ਦਾ ਰਸਤਾ ਰੋਕ ਕੇ ਖਲੋ ਜਾਂਦੇ ਨੇ ਥਾਂ ਥਾਂ ਤੇ, ਉਹਨਾਂ ਨੂੰ ਜਿਹੜਾ ਵਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਿਸਾਨ ਜਿਹੜੇ ਆ ਜਵਾਬ ਮੰਗਦੇ ਨੇ। ਕਿਸਾਨੀ ਅੰਦੋਲਨ ਹੋਇਆ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ, ਹੁਣ ਵੀ ਅੰਦੋਲਨ ਚੱਲ ਰਿਹਾ ਵਾ, ਤੇ ਜਿਹੜੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨੇ, ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹ ਵੀ ਆਪਣੇ ਤੌਰ ਤੇ ਪੂਰਾ ਸਰਗਰਮ ਆ ਪੰਜਾਬ ਦੇ ਵਿੱਚ। ਵੱਖ-ਵੱਖ ਖਾਸ ਕਰਕੇ ਜਿਹੜੇ bjp ਦੇ ਉਮੀਦਵਾਰ ਨੇ ਉਹਨਾਂ ਤੋਂ ਜਿਹੜੇ ਸਵਾਲ ਸਵਾਲ ਨੇ ਆਪਦੇ ਉਹਨਾਂ ਦੇ ਜਵਾਬ ਮੰਗ ਰਹੇ ਨੇ, ਤੇ ਇਸ ਗੱਲ ਦਾ ਵੀ ਕਾਫੀ ਪੰਜਾਬ ਦੇ ਵਿੱਚ ਚਰਚਾ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਕਿਉਂ ਨਹੀਂ ਉਹਨਾਂ ਦੀ ਆਵਾਜ਼ ਸੁਣੀ ਜਾ ਰਹੀ, ਤੇ ਇਸ ਦਾ ਮੈਨੂੰ ਮਤਲਬ ਨੁਕਸਾਨ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਵੀ ਜ਼ਰੂਰ ਹੋਏਗਾ। ਤੇ ਜਿਹੜੀ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਰਾਜ ਕਰ ਰਹੀ ਆ, ਤੇ ਉਹਨਾਂ ਨੂੰ ਵੀ ਲੋਕ ਸਵਾਲ ਪੁੱਛ ਰਹੇ ਨੇ, ਕਿਉਂਕਿ ਸਵਾਲ ਪੁੱਛਣਾ ਲੋਕਾਂ ਦਾ ਅਧਿਕਾਰ ਆ, ਤੇ ਚੰਗੀ ਗੱਲ ਆ ਕਿ ਜਿਹੜੇ ਮਸਲੇ ਅੱਗੋਂ ਪਿੱਛੋਂ ਸੁਣੇ ਨਹੀਂ ਜਾਂਦੇ, ਤੇ ਚੋਣਾਂ ਦੇ ਵਿੱਚ ਹਰੇਕ ਪਾਰਟੀ ਦੇ ਲੀਡਰ ਨੇ ਲੋਕਾਂ ਦੇ ਕੋਲੇ ਜਾਣਾ ਹੁੰਦਾ ਵੋਟਾਂ ਮੰਗਣ ਵਾਸਤੇ, ਤੇ ਉਦੋਂ ਆਪਣੀ ਗੱਲ ਲੀਡਰਾਂ ਤੱਕ ਪਹੁੰਚਾਉਣ ਦਾ ਸਭ ਤੋਂ ਵਧੀਆ ਮੌਕਾ ਹੁੰਦਾ ਹੈ। ਤੇ ਚੰਗੀ ਗੱਲ ਸੀ ਕਿ ਜੇ Shiromani Akali Dal ਵੀ ਆਪਣੀ ਜਿਹੜੀ ਹੋਂਦ ਦੀ ਲੜਾਈ ਸੀ ਚੰਗੀ ਤਰ੍ਹਾਂ ਲੜਦਾ, ਤੇ ਮੈਨੂੰ ਬੰਦਾ ਵੀ ਆਪਦੀ ਹੋਂਦ ਦੀ ਲੜਾਈ ਲੜਨ ਦੇ ਵਿੱਚ ਵੀ ਬੜਾ ਜ਼ਿਆਦਾ ਜਿਹੜਾ ਪਛੜ ਰਿਹਾ ਹੈ। ਸੋ ਦਰਸ਼ਕੋ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਵੱਖਰੇ ਵੱਖਰੇ ਆਪੋ ਆਪਣੀਆਂ ਪਾਰਟੀਆਂ ਨੇ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਵੀ ਲਾਉਣੀ ਹੁੰਦੀ ਆ, ਪਰ ਅਸਲੀ ਮਸਲੇ ਕੀ ਆ ਇਹ ਆਪਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਜਦੋਂ ਆਪਣੇ ਕੋਲੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਆਉਂਦੇ ਨੇ ਤੇ ਆਪਾਂ ਜਿਹੜੇ ਆਪਣੇ ਇਲਾਕੇ ਦੇ ਮਸਲੇ ਨੇ, ਜਿਹੜੇ ਲੋਕਾਂ ਦੇ ਮਸਲੇ ਨੇ, ਉਹ ਜ਼ਰੂਰ ਉਹਨਾਂ ਦੇ ਸਾਹਮਣੇ ਲਾਈਏ ਤਾਂ ਕਿ ਉਹ ਵੀ ਜਿਹੜੇ ਚਰਚਾ ਦੇ ਵਿੱਚ ਆਉਣ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।